ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਰਦਾਰ ਚਰਨ ਸਿੰਘ ਡੈਰੀ ਫਾਰਮ ਤੇ ਪਹੁੰਚੇ ਆ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ ਮਨੀ ਸ਼ਾਹਪੁਰੀ ਨਾਲ। ਝੋਟੀਆਂ ਕੈਮਰੇ 'ਚ ਪੰਜ ਦਿਖਾਵਾਂਗੇ ਤੇ ਦਿਖਾਉਣ ਆਏ ਤੇ ਝੋਟੀਆਂ ਸੱਜਣੋ ਆਪਾਂ ਅੱਠ।
ਇੱਥੇ ਆ ਜਾ।
ਤਿੰਨ ਝੋਟੀਆਂ ਬਾਈ ਤੋਂ ਹੁਣੇ ਹੁਣੇ ਸੇਲ ਹੋ ਗਈਆਂ, ਲੈ ਗਏ ਸੱਜਣ ਆਪਣੇ ਤੋਂ ਪਹਿਲਾਂ ਥੋੜਾ ਜਿਹਾ, ਤੇ ਫਿਲਹਾਲ ਦਿਖਾਵਾਂਗੇ ਪੰਜ, ਕੁਆਲਿਟੀ ਦਿਖਾ ਦਾਂਗੇ ਫੁੱਲ ਟੌਪ ਦੀ। ਆ ਜਾ ਮਨੀ ਫਿਰ, ਹੋਰ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਮਨੀ ਆ ਕਹਿੰਦੇ ਸ਼ਾਹਪੁਰੀ ਆ, ਇਹ ਛਾਇਆ ਹੋਇਆ ਅੱਜ ਕੱਲ।
ਹਾਂਜੀ, ਮਾਲਕ ਦੇ ਮਿਹਰ ਆ ਜੀ। ਤੁਹਾਡਾ ਸਵਾਗਤ ਹੈ ਚਰਨ ਸਿੰਘ ਡੇਅਰੀ ਫਾਰਮ ਤੇ, ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਵੀ ਹੈ ਚਰਨ ਸਿੰਘ ਡੇਅਰੀ ਫਾਰਮ, ਫੋਲੋ ਕਰ ਲਿਓ।
ਠੀਕ ਹੈ ਗੱਲ, ਠੀਕ ਹੈ ਗੱਲ, ਜਿਵੇਂ ਕਹਿੰਦੇ ਠੀਕ ਹੈ, ਕਰ ਲਿਓ ਯਾਰ ਮੁੰਡੇ ਦਾ ਪੇਜ ਜਰੂਰ ਫੋਲੋ ਕਰ ਲਿਓ। ਰੇਸ ਆ ਸਾਡੀ ਇੰਸਟਾਗ੍ਰਾਮ ਤੇ, ਮਨੀ ਕਹਿੰਦਾ ਆ ਮਨੀ ਆਪਣੇ ਨਾਲ ਥੋੜਾ ਜਿਹਾ ਅੱਗੇ ਚੱਲਦਾ, ਫੋਲੋ ਆਪਣੇ ਨਾਲ ਵੀ ਕਰ ਲਿਓ।
ਨਹੀਂ ਰੇਸ ਮੇਰੀ ਤਾਂ ਨਾ ਰੇਸ ਕੋਈ ਨਹੀਂ ਜੀ,
ਸ਼ੁਰੂ ਕਿਹੜੇ ਪਾਸੇ ਕਰੀਏ?
ਇਧਰੋਂ ਕਰ ਲੈਂਦੇ ਜੀ।
ਆ ਝੋਟੀ ਤੋਂ ਮਾਰ ਦੇ ਗਰੀ ਇੱਕ ਨੰਬਰ ਵਾਲੀ ਤੇ ਕੈਮਰਾ।
ਹਾਂਜੀ,
ਸੂਆ ਕਿਹੜਾ ਮਨੀ ਇਹਦਾ?
ਦੂਜਾ ਸੂਆ ਬਾਈ ਜੀ,
ਦੂਜਾ ਸੂਆ। ਕਿੰਨੇ ਕੁ ਦਿਨ ਦੀ ਸੂਈ ਆ?
ਸੂਈ ਨੂੰ ਅੱਜ ਛੇਵਾਂ ਦਿਨ ਹੈ ਜੀ।
ਆ ਛੇ ਕੁ ਦਿਨਾਂ ਦੀ ਸੂਈ ਹੋਈ ਆ। ਦੁੱਧ ਕਿੰਨਾ ਕੁ ਹਾਜ਼ਰ ਆ ਜੀ?
ਦੁੱਧ ਸੋਲਾਂ ਪੰਦਰਾਂ ਤੋਂ ਪਲੱਸ ਹੀ ਆ ਜੀ।
ਪੰਦਰਾਂ ਤੋਂ ਪਲੱਸ।
ਹਾਂਜੀ,
ਤੇ ਇੱਕ ਗੱਲ ਹੋਰ ਦੱਸ ਦੇਣਾ, ਦੁੱਧ ਜਿੰਨਾ ਬਾਈ ਦੱਸੂਗਾ, ਡੰਗ ਦੋ ਡੰਗ ਉਹ ਤਸੱਲੀ ਕਰਾ ਦਾਂਗੇ ਆਪਾਂ।
ਚਾਰ ਟਾਈਮ ਚਵਾ ਦਾਂਗੇ ਜੀ।
ਠੀਕ ਹੈ ਗੱਲ, ਮੈਂ ਦੋ ਆਖਿਆ, ਬਾਈ ਕਹਿੰਦਾ ਆਪਾਂ ਚਾਰ ਟਾਈਮ ਚਵਾ ਕੇ ਤਸੱਲੀ ਕਰਕੇ ਦੇਵਾਂਗੇ।
ਹਾਂਜੀ, ਝੋਟੀਆਂ ਆਪਣੇ ਕੋਲ ਸੱਤ ਸੀ, ਦੋ ਸੇਲ ਹੋ ਗਈਆਂ, ਪੰਜ ਰਹਿ ਗਈਆਂ।
ਠੀਕ ਹੈ ਗੱਲ।
ਹਾਂਜੀ, ਤੁਸੀਂ ਲੇਟ ਥੋੜਾ ਜਿਹਾ ਹੋ ਗਿਆ ਜੀ।
ਹਾਂ, ਥੋੜਾ ਜਿਹਾ ਪਿਛਾਂਹ ਹੋ ਕੇ ਦਿਖਾ ਦੀ, ਕਿਉਂਕਿ ਕਈ ਵਾਰੀ ਘਰੇਲੂ ਸੱਜਣ ਦੇ ਘਰੋਂ ਹਨਾ ਕਿਸੇ ਤੋਂ ਆਈ ਹੁੰਦਾ ਪਸ਼ੂ ਡਰਦਾ ਹੁੰਦਾ।
ਹਾਂਜੀ ਜੀ,
ਸੂਆ ਦੂਜਾ ਤੇ ਬਰਾਂਡੇ 'ਚ ਤੋਰ ਦੇ, ਕੋਈ ਗੱਲ ਨਹੀਂ, ਐ ਨੂੰ ਤੋਰ ਦੇ ਥੋੜੀ ਜਿਹੀ। ਥੋੜਾ ਜਿਹਾ ਡਰਦੀ ਆ ਝੋਟੀ, ਪਰ ਜੇ ਆਰਡਰ ਦੀ ਗੱਲ ਕਰ ਲਈਏ, ਆਰਡਰ ਬੜਾ ਚੌੜਾ ਰੱਖਦੀ ਆ। ਪੋਚ ਕੇ ਦਿਖਾ ਦੀ ਹੌਲੀ ਹੌਲੀ ਤੇ ਕਿਆ ਜੀ ਨਾਲ ਦਿਖਾ ਦੇ, ਇਹਨੂੰ ਲੈ ਚੱਲ ਇਧਰੋਂ ਮੋੜ ਦੀ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਰੱਖਦੀ ਆ ਫੁੱਲ ਗੈਪ ਤੇ। ਜਿਵੇਂ ਤੁਹਾਨੂੰ ਦੱਸਿਆ ਨਾ ਵਾ ਵੀ ਘਰੇਲੂ ਕਈ ਵਾਰੀ ਪਸ਼ੂ ਹਨਾ ਅੰਦਰੋਂ ਨਿਕਲਿਆ ਨਹੀਂ ਹੁੰਦਾ ਘਰੋਂ, ਉਹਦੇ ਕਰਕੇ ਥੋੜਾ ਬਹੁਤਾ ਡਰ ਜਾਂਦਾ। ਕੱਦ ਕਾਠ ਵੀ ਫੁੱਲ ਵੱਡਾ ਰੱਖਦੀ ਆ ਤੇ ਸਿੰਗ ਵੀ ਬੰਦ ਰੱਖਦੀ ਆ, ਤੇ ਜਿਹੜਾ ਦੁੱਧ ਆ, ਦੁੱਧ ਵੀ ਸੱਜਣੋ ਇਹਦੇ ਕੋਲੇ ਚੰਗਾ ਤਿਆਰੀ ਦਾ। ਥੋੜਾ ਜਿਹਾ ਡਰਦੀ ਜ਼ਰੂਰ ਆ, ਜਿਵੇਂ ਆਪਾਂ ਗੱਲ ਕਰ ਲਈਏ ਬਈ ਘਰੋਂ।
ਕੈਮਰੇ ਤੋਂ ਬਾਈ ਜੀ, ਮੋਬਾਈਲ ਤੋਂ ਥੋੜਾ ਡਰਦੀ ਆ ਝੋਟੀ, ਉੱਦਾਂ ਪੂਰੀ ਠੰਡੀ ਐਂ ਭਾਵੇਂ ਥੱਲੇ ਬਹਿ ਜਾਓ।
ਹਾਂ, ਠੀਕ ਹੈ ਗੱਲ।
ਹਾਂਜੀ, ਥੋੜੇ ਕੈਮਰੇ ਤੋਂ ਡਰਦੀ ਆ ਜੀ।
ਚੋਣ ਚਬਾਉਣ ਦੀ ਬਾਈ ਕਹਿੰਦਾ ਹੈਗੀ ਆ ਸੌ ਦੀ ਸੌ, ਤੇ ਆਰਡਰ ਰੱਖਦੀ ਆ ਫੁੱਲ ਚੌੜਾ, ਆਰਡਰ ਰੱਖਦੀ ਆ ਫੁੱਲ ਚੌੜਾ, ਕੱਦ ਵਿੱਡ ਵੀ ਚੰਗਾ, ਥਣ ਲੱਗੇ ਨੇ ਤੇ ਫੁੱਲ ਗੈਪ ਤੇ, ਜਿਵੇਂ ਆਪਾਂ ਕਹਿ ਲਈਏ ਨਾ ਪੀੜੀ ਵਾਲੇ ਪਾਵੇ ਨਹੀਂ ਲੱਗੇ ਹੁੰਦੇ, ਉਦਾਂ ਦੀ ਗੱਲਬਾਤ ਆ।
ਇੱਕ ਸੌ ਦੀ ਸੌ ਨੰਬਰ ਹੀ ਆ ਜੀ। ਹਾਂਜੀ,
ਇੱਥੋਂ ਦਿਖਾ ਦਿੰਦਾ ਜੀ ਆਰਡਰ ਹੋਏ, ਕੱਦ ਵੀ ਫੁੱਲ ਆ, ਲੰਬੀ ਲੰਬੀ ਵੀ ਫੁੱਲ ਆ, ਤੇ ਜਿਹੜਾ ਦੁੱਧ ਆ ਦੁੱਧ ਵੀ ਚੰਗਾ ਤਿਆਰੀ ਦਾ।
ਦੁੱਧ ਪੰਦਰਾਂ ਤੋਂ ਪਲੱਸ ਆ, ਸੂਈ ਨੂੰ ਅੱਜ ਛੇਵਾਂ ਦਿਨ ਹੀ ਆ ਜੀ, ਕਾਟਾ ਮਗਰਿਆ।
ਠੀਕ ਆ ਗੱਲ। ਪੈਸੇ ਕਿੰਨੇ ਲਵਾਂਗੇ ਮਨੀ ਦੇ?
ਮੁੱਲ ਕਰਾਉਣ ਨੂੰ ਤਾਂ ਜਿੰਨਾ ਮਰਜ਼ੀ ਕਰਾ, ਸਵਾ ਦੋ ਲੱਖ ਰੁਪਈਆ ਲੈ ਲਵਾਂਗੇ।
ਦੋ ਲੱਖ ਤੇ ਪੱਚੀ।
ਹਾਂਜੀ, ਕਰ ਦਵਾਂ ਮੌਕੇ ਤੇ ਬਾਈ ਜੀ।
ਮਾਫੀ ਕੋਈ ਉਹ ਚੋਂ? ਠੀਕ ਆ ਗੱਲ।
ਹਾਂਜੀ,
ਆ ਮਾਫੀ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ। ਦੋ ਲੱਖ ਤੇ ਪੱਚੀ ਹਜ਼ਾਰ ਇਹਦਾ ਮੁੱਲ ਆ, ਛੇ ਦਿਨਾਂ ਦੀ ਸੂਈ ਹੋਈ ਆ ਤੇ ਦੋ ਹਜ਼ਾਰ ਰੁਪਿਆ ਇਹਦੇ ਚ ਹੋ ਜੂਗੀ ਮਾਫੀ, ਮੈਨੂੰ ਪਤਾ
ਹੋਰ ਛੱਡ ਦਵਾਂਗੇ ਮੌਕੇ ਤੇ ਬਾਈ ਜੀ।
ਦੋ ਹਜ਼ਾਰ ਚ ਹੋਰ ਵੀ ਬਾਈ ਕਹਿੰਦਾ ਛੱਡ ਦਾਂਗੇ। ਤੇ ਹੁਣ ਮਾਰ ਦੇਗਾ ਜੀ ਦੋ ਨੰਬਰ ਵਾਲੀ ਤੇ ਇਹਦੇ ਪਹਿਲਾਂ ਆਰਡਰ ਤੇ ਮਾਰ ਦੇ ਕੈਮਰਾ ਇੱਥੋਂ।
ਆਰਡਰ ਕੁਆਲਿਟੀ ਇਹ ਦਿਖਾ ਦੇ, ਸੁਭਾਅ ਦੀ ਆ ਗਈ ਠੰਡੀ ਸੀਲ ਜਮਾ ਇਹਨੂੰ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਇਹਦਾ ਸੂਆ ਕਿਹੜਾ ਬਾਈ?
ਬਾਈ ਜੀ, ਉਹਨਾਂ ਦਾ ਆਪਾਂ ਜਿੱਥੋਂ ਲਈ ਆ ਭਲੂਣ ਕੇ ਆਈ, ਆਪਾਂ ਦੂਏ ਕਰਕੇ ਲਈ ਆ, ਜੈਡ ਬਲੈਕ ਹੈ ਝੋਟੀ।
ਠੀਕ ਆ ਗੱਲ।
ਹਾਂਜੀ, ਮੈਂ ਕਿਹਾ ਨਿੱਕਾ ਨਿੱਕਾ ਸਿੰਗ ਹੈ ਜਮਾ ਬਾਈ ਜੀ,
ਸਿੰਗ ਰੱਖਦੀ ਆ ਜਮਾ ਬੰਦ ਹਨਾ, ਸਿੰਗ ਆ ਗਿਆ ਬੰਦ। ਸਿੰਗ ਤੇ ਮਾਰਨੀ ਗਰੀ ਕੈਮਰਾ ਫੇਸ ਕਰ ਲਾ ਬਾਈ ਇੱਧਰਲੇ ਬੰਨੇ। ਇਹ ਆ ਗਈ ਦੋ ਨੰਬਰ ਤੇ, ਸੂਆ ਦੂਜਾ ਤੇ ਸਿੰਗ ਆ ਗਿਆ ਬਿਲਕੁਲ ਬੰਦ, ਬਿਊਟੀ ਵਾਲੀ ਝੋਟੀ ਆ ਗਈ। ਲੈ ਚੱਲ ਬਈ ਐਂ।
ਜੈਡ ਬਲੈਕ ਹੈ ਬਾਈ ਜੀ।
ਸੂਆ ਕਿੰਨੇ ਦਿਨ ਦਾ ਮਨੀ ਦਾ?
ਸੂਆ ਹੈਗਾ ਜੀ ਅੱਠਾਂ ਕੁ ਦਿਨਾਂ ਦਾ ਇਹ।
ਅੱਠਾਂ ਦਿਨਾਂ ਦੀ ਸੂਈ ਹੋਈ ਆ। ਤੇ ਦੁੱਧ ਕਿੰਨਾ ਕੁ ਹਾਜ਼ਰਾ ਹੁਣ?
ਦੁੱਧ ਹੈ ਜੀ ਅਠਾਰਾਂ ਕਿਲੋ ਝੋਟੀ ਥੱਲੇ।
ਅਠਾਰਾਂ ਕਿਲੋ ਰੈਡੀ ਦਾ ਆ ਦੁੱਧ ਹੈਗਾ ਸੱਜਣੋ ਇਹਦੇ ਕੋਲੇ ਅਠਾਰਾਂ ਕਿਲੋ ਤਿਆਰੀ ਦਾ, ਤੇ ਅੱਠਾਂ ਦਿਨਾਂ ਦੀ ਸੂਈ ਆ, ਸਿੰਗ ਹੈਗਾ ਬਿਲਕੁਲ ਬੰਦ।
ਹਾਂਜੀ, ਅੱਠਾਂ ਤੋਂ ਦਸਾਂ ਦਿਨਾਂ ਦੀ ਸੂਈ ਹੈ ਜੀ।
ਐ ਮੰਨ ਲਓ ਵੀ ਬਿਊਟੀ ਵਾਲੇ ਪੱਖ 'ਚ ਵੀ ਆਉਂਦੀ ਆ ਤੇ ਦੁੱਧ ਵਾਲੇ ਪੱਖ 'ਚ ਵੀ। ਇੱਥੋਂ ਦਿਖਾ ਦੀ ਗੈਰੀ ਵਿਊ ਕਰਕੇ ਸਿੰਗ ਦਾ, ਸਿੰਗ ਦੀ ਸ਼ੇਪ ਜੀ ਦਿਖਾ ਦੀ ਨੇੜੇ ਲਾ ਕੇ, ਬਿਲਕੁਲ ਬੰਦ ਆ ਗਿਆ, ਜਿਵੇਂ ਕਹਿੰਦੇ ਨੇ ਆ ਢੇਲਾ ਨਹੀਂ ਟੱਪਦਾ, ਉਹ ਸਿਸਟਮ ਹੀ ਆ।
ਹਾਂਜੀ ਪੂਰੀ। ਹਾਂਜੀ ਹਾਂਜੀ, ਪੂਰਾ ਉਂਗਲੀ ਵੀ ਨਹੀਂ ਵੜਦੀ ਆ। ਲਓ ਜੀ।
ਠੀਕ ਆ ਗੱਲ।
ਹਾਂਜੀ,
ਲੈ ਚੱਲ ਬਈ ਐਨੂੰ। ਤੇ ਮੈਲੇ ਮੂਲੇ ਲਾ ਕੇ ਕਿੰਨਾ ਕੁ ਦੁੱਧ ਕਰ ਸਕਦੀ ਆ ਹੋਰ?
ਦੁੱਧ ਤਾਂ ਵੀਹ ਕਿਲੋ ਤੋਂ ਪਲੱਸ ਜਾਊਗੀ, ਆਪਾਂ ਅਠਾਰਾਂ ਕਿਲੋ ਦੀ ਗਾਰੰਟੀ ਲਵਾਂਗੇ ਬਾਈ ਜੀ।
ਅਠਾਰਾਂ ਦੀ ਓਟ ਤੇ ਭੇਜ ਦਾਂਗੇ।
ਹਾਂਜੀ, ਹੋਰ ਬਾਈ
ਅਠਾਰਾਂ ਦੀ ਬਾਈ ਕਹਿੰਦਾ ਗਾਰੰਟੀ ਤੇ ਦੇ ਦਾਂਗੇ ਜੇ ਕਿਸੇ ਭਰਾ ਨੇ ਲੈ ਕੇ ਜਾਣੀ ਆ। ਝੋਟੀ ਇਹ ਵੀ ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ ਤੇ ਦੁੱਧ ਵਾਲੇ 'ਚ ਵੀ।
ਭਾਜੀ ਮੂੰਹ ਦੀ ਕੁਆਲਿਟੀ ਦੇਖੋ, ਕਹਿੰਦੇ ਗਲਾਸ 'ਚ ਪਾਣੀ ਪਿਲਾ ਦਿਓ ਏਦਾਂ ਉਹ।
ਤੇ ਆ ਗਈ ਪੂੰਜੜ ਤੋਂ ਵੀ ਜੈਡ ਬਲੈਕ ਆ ਗਈ ਤਕਰੀਬਨ।
ਆ ਦੇਖੋ ਮੂੰਹ ਦੀ ਲੰਬਾਈ ਕਿੰਨੀ ਹੈ ਜੀ,
ਇੱਥੋਂ ਦਿਖਾ ਦੇ ਗੈਰੀ ਸਮਾਰ ਕੇ, ਅੱਜ ਮਨੀ ਦੀ ਕਰਾ ਦੇ ਤਸੱਲੀ ਓਏ। ਚਿਰ ਬਾਅਦ ਆਏ ਆਪਾਂ, ਬਾਟ ਵੀ ਲੰਬੀ ਆ, ਤਸੱਲੀ ਕਰਾ ਦੇ ਹਰੇਕ ਪੱਖ ਤੋਂ। ਤੇ ਇੱਕ ਗੱਲ ਹੋਰ ਦੱਸ ਦਿੰਦਾ, ਜਿਹੜਾ ਸਿੰਗ ਆ, ਸਿੰਗ ਵੀ ਇਹਦਾ ਓਰੀਜਨਲ ਆ ਸਾਰਾ।
ਉਹ ਕਿੰਕਰਾਂ ਵਾਲਾ ਆਇਆ ਜੀ।
ਆਪਣੇ ਸਾਡੇ ਵਾਲੇ ਏਰੀਏ 'ਚ ਖੱਡਿਆਂ ਵਾਲਾ ਕਹਿੰਦੇ ਨੇ, ਕੌਡੀਆਂ ਵਾਲਾ ਕਹਿੰਦੇ ਨੇ, ਉਹ ਗੱਲਬਾਤ ਆ।
ਠੀਕ,
ਪੈਸੇ ਮਨੀ ਇਹਦੇ ਕਿੰਨੇ ਲਵਾਂਗੇ ਫਿਰ?
ਮੁੱਲ ਤਾਂ ਢਾਈ ਲੱਖ ਰੁਪਈਆ ਜੀ।
ਕਿੰਨੇ ਕੁ ਦੀ ਹੋ ਜੂਗੀ ਇਹ?
ਆ ਦੋ ਚਾਲੀ ਦੇ ਦੇਵਾਂਗੇ ਜੀ।
ਦੋ ਚਾਲੀ ਦੀ ਛੱਡ ਦਾਂਗੇ ਦੋ ਹੋਰ ਆ, ਦੋ ਕੁ ਹਜ਼ਾਰ ਹੋਰ ਹੋ ਜੂਗੀ ਮਾਫੀ, ਇੰਨੀ ਕੁ ਹੈਗੀ ਆਪਣੇ ਕੋਲੇ ਪਾਵਰ ਵੀ ਦੋ ਕੁ ਹਜ਼ਾਰ ਰੁਪਇਆ ਦਾ ਆਪਾਂ ਯੋਰ ਬਾਈ ਤੇ ਪਾ ਲਾਂਗੇ।
ਹਾਂਜੀ, ਛੱਡ ਦੇਵਾਂਗੇ ਜੀ।
ਤੇ ਪੂਛ ਤੋਂ ਵੀ ਜੈਡ ਬਲੈਕ ਆ ਗਈ ਬਿਲਕੁਲ।
ਜਿੱਦਾਂ ਤੁਸੀਂ ਕਹਿੰਦੇ ਨੇ four by four by four order ਲੱਗਾ, ਉਹ ਹਿਸਾਬ ਹੈ।
ਤੇ ਇੱਥੋਂ ਦਿਖਾ ਦੇ ਗਰੀ ਆਰਡਰ ਕੁਆਲਿਟੀ, ਇਧਰਲੇ ਬੰਨੇ ਦਿਖਾ ਦੀ ਗਾਂ ਵਾਲੇ ਪੱਖ ਤੋਂ। ਚਵਾਈ ਦੀ ਕਿਵੇਂ ਬਣੀ ਇਹ?
ਥਣ ਵਾਲਾ ਸੌ ਨੰਬਰ ਹੀ ਹੈ ਜੀ।
ਫੋਕੀ ਜਮਾ।
ਹਾਂ,
ਤੇ ਹੁਣ ਚੱਲ ਪਾ ਤਿੰਨ ਨੰਬਰ ਤੇ, ਕੁਆਲਿਟੀ ਸਾਰੀਆਂ ਝੋਟੀਆਂ ਦੀ ਚੰਗੀ ਆ।
ਬਟਨ ਵੀ ਬਟਨ ਵੀ ਲੱਗੇ ਆ, ਜਿੱਦਾਂ ਆਪਾਂ ਬਟਨ ਹੁੰਦੇ ਆ ਝੋਟੀ ਦੇ, ਬਟਨ ਵੀ ਲੱਗੇ ਆ।
ਆ ਜਾ ਗੈਰੀ ਦਿਖਾ ਦੇ ਓਏ, ਬਟਨ ਵੀ ਦਿਖਾ ਦੇ। ਮਨੀ ਕਹਿੰਦਾ ਅੱਜ ਕਰਾ ਦੇ ਤਸੱਲੀ।
ਆਹ ਬਟਨ।
ਸੁਭਾਅ ਦੀ ਬਿਲਕੁਲ ਠੰਡੀ ਆ ਤੇ ਸ਼ੀਸ਼ੇ ਵਾਲਾ ਕੰਮ ਹੀ ਆ, ਜਿਵੇਂ ਸ਼ੀਸ਼ਾ ਚਮਕਦਾ ਹੁੰਦਾ।
ਹਾਂਜੀ
ਤੇ ਹੁਣ ਮਾਰਦੇ ਕੈਮਰਾ ਫਿਰ ਤਿੰਨ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਬਾਈ?
ਬਾਈ ਇਹ ਦੂਜਾ ਸੂਆ ਆ,
ਤੋਰ ਚੋਬਰਾ ਖੋਲ ਕੇ। ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਹੋ ਗਿਆ ਤਾਜੀ ਆ ਸੂਈ ਜੀ, ਪੰਜਵਾਂ ਛੇਵਾਂ ਦਿਨ ਹੀ ਆ ਜੀ।
ਤਕਰੀਬਨ ਨਾੜੂਆ ਨਾਲੇ ਆ ਨਾ,
ਨਾੜੂ ਨਾਲ ਨਾੜੂ ਨਾਲ ਆ, ਕੱਟੀ ਮਗਰ ਆ।
ਆ ਨਾਲ ਇਹਦੇ ਆ ਗਈ ਕੱਟੀ, ਨਾੜੂਆ ਵੀ ਨਾਲ ਹੀ ਆ। ਆਰਡਰ ਰੱਖਦੀ ਆ ਫੁੱਲ ਚੜਾਈ ਵਾਲਾ, ਫੁੱਲ ਚੌੜਾ ਆਰਡਰ ਰੱਖਦੀ ਆ। ਜਿੱਦਾਂ ਦੀ ਬਾਡੀ ਦੀ ਚੜਾਈ ਆ ਉੱਤੋਂ, ਉਦਾਂ ਦੀ ਆਰਡਰ ਦੀ ਚੜਾਈ ਆ ਗਈ ਝੋਟੀ ਦੀ। ਕਮਾਲ ਆ ਬਾਈ। ਇੱਥੋਂ ਇੱਥੇ ਰੋਕ ਲਾ, ਇੱਥੇ ਰੋਕ ਲਾ ਮਾੜੀ, ਇੱਥੋਂ ਦਿਖਾ ਦੇ ਗਰੀ ਆਰਡਰ ਵਿਊ ਕਰਕੇ ਥੱਲਿਓਂ। ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ।
ਤੇ ਸੁਭਾਅ ਦੀ ਇਹ ਵੀ ਠੰਡੀ ਸੀਲ ਆ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਲੈ ਚੱਲ ਬਾਈ, ਦੁੱਧ ਹਾਜ਼ਰ ਕਿੰਨਾ ਕੁ ਹੈ?
ਦੁੱਧ ਸੋਲਾਂ ਕਿਲੋ ਹੁਣ ਤਿਆਰ ਹੈ ਬਾਈ ਜੀ, ਤਾਜ਼ੀ ਸੂਈ ਆ।
ਸੋਲਾਂ ਕਿਲੋ ਤਾਜੀ ਸੂਈ, ਚਾਰਾਂ ਪੰਜਾਂ ਦਿਨਾਂ ਦੀ ਆ।
ਹਾਂਜੀ, ਕੱਟੀ ਮਗਰ ਆ ਜੀ,
ਆ ਸੋਲਾਂ ਕਿਲੋ ਬਾਈ ਕਹਿੰਦਾ ਕੋਲੇ ਇਹਦੇ ਹਾਜ਼ਰ ਆ। ਤੇ ਕੱਟੀ ਬਹੁਤ ਵਧੀਆ ਕੁਆਲਿਟੀ ਦੀ ਆ ਗਰੀ, ਕੱਟੀ ਤੇ ਵੀ ਮਾਰਦੀ ਕੈਮਰਾ ਓਏ। ਆ ਨਾੜੂਆ ਵੀ ਦਿਖਾ ਦੀ ਇਹਦਾ, ਨਾੜੂਆ ਨਾਲ ਹੀ ਆ। ਪੰਜਵਾਂ ਕੁ ਦਿਨ ਬਾਈ ਕਹਿੰਦਾ ਸੂਈ ਨੂੰ ਆ, ਸੋਲਾਂ ਕਿਲੋ ਹਾਜ਼ਰਾ, ਨਾਲ ਕੱਟੀ ਆ। ਤੇ ਮੈਲੇ ਮੂਲੇ ਲੱਗ ਕੇ ਜਾਊ ਅਠਾਰਾਂ ਤੋਂ ਬਾਹਰੇ, ਅਠਾਰਾਂ ਪਲੱਸ।
ਪਲੱਸ ਜਾਊਗੀ, ਪਲੱਸ ਜੀ। ਹਾਂਜੀ, ਸੌ ਨੰਬਰੀ ਜੀ ਆਪਣੀ।
ਚਵਾਈ ਵੀ ਕਿਵੇਂ ਜੀ?
ਮੈਂ ਚਵਾਈ ਤੋਂ ਤਾਂ ਫੇਲ ਹੁੰਦੀ ਨਹੀਂ ਜੀ।
ਠੀਕ ਆ ਗੱਲ।
ਹਾਂਜੀ,
ਇਹਦਾ ਰੇਟ ਬਾਈ?
ਲੈ ਵੀ ਢਾਈ ਲੱਖ ਰੁਪਈਆ ਜੀ, ਦੋ ਲੱਖ ਤੀਹ ਹਜ਼ਾਰ ਦੀ ਦੇ ਦੇਵਾਂਗੇ ਜੀ।
ਠੀਕ ਆ। ਇਹ ਦੰਦਾਂ 'ਚ ਕਿਵੇਂ ਹੋਣਗੀਆਂ ਤਕਰੀਬਨ?
ਚੌਕੀਆਂ ਛਿੱਗੀਆਂ ਜੀ ਆਪਣੀ ਸਾਰੀਆਂ ਝੋਟੀਆਂ।
ਚੌਕੀਆਂ ਛਿੱਗੀਆਂ ਤਕਰੀਬਨ ਦੰਦਾਂ ਦੇ ਵਿੱਚ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਜਾ ਕੇ ਚਾਰ ਨੰਬਰ ਵਾਲੀ ਤੇ। ਚੀਜ਼ਾਂ ਤਕਰੀਬਨ ਤਕਰੀਬਨ ਜਿੰਨੀਆਂ ਕੁ ਦਿਖਾਉਂਦੇ ਹੁੰਦੇ ਆ ਬਾਈ ਕੋਲ ਕੁਆਲਿਟੀ ਦੀਆਂ ਹੁੰਦੇ ਨੇ, ਥੋੜੀ ਜਿਹੀ ਖਾਸ ਲੱਗਦੀ ਆ ਨਾ ਹਾਰ ਵੀ ਪਾਏ ਹੈ।
ਇਹ ਤਾਂ ਬਾਈ ਜੀ ਬਾਹਲੀ ਖਾਸ ਹੈ ਜੀ। ਹਾਂਜੀ, ਇਹ ਇਹ ਤਾਂ ਕੰਪੀਟੀਸ਼ਨ ਵਾਲਾ ਕੰਮ ਹੈ ਜੀ ਇਹ ਝੋਟੀ ਦਾ।
ਤੋਰ ਬਾਈ ਖੋਲ ਕੇ ਇਹਨੂੰ ਵੀ, ਤੋਰ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜੇ ਸੂਏ ਬਾਈ ਜੀ।
ਕੱਦ ਵੀ ਫੁੱਲ ਵੱਡਾ ਆ ਗਿਆ ਇਹਦਾ ਨਾ।
ਹਾਂਜੀ, ਫੁੱਲ ਸਾਰੇ ਪਾਸੇ ਫੁੱਲ ਹੀ।
ਆਰਡਰ ਵੀ ਦਿਖਾ ਦੀ ਗੈਰੀ ਬਾਈ, ਆਰਡਰ ਵੀ ਫੁੱਲ ਚੜਾਈ ਵਾਲਾ ਆ ਗਿਆ। ਲੈ ਚੱਲ ਬਈ ਐਂ।
ਇਹਦੇ ਨਾਲ ਦੀ ਨਾ ਸੱਤ ਲੱਖ ਰੁਪਈਆ ਮੰਗਦੇ ਸੀਗੇ ਅਸੀਂ, ਇਹਦਾ ਇਹਦਾ ਸੱਤ ਲੱਖ ਰੁਪਈਆ ਮੰਗਣਾ ਸੀ।
ਆ ਚਾਚਾ ਕਹਿੰਦਾ ਇਹਦੇ ਇਹਦੇ ਇਹਦਾ ਕਹਿੰਦਾ ਸੱਤ ਲੱਖ ਰੁਪਿਆ ਮੁੱਲ ਦੀ, ਸੱਤ ਲੱਖ ਰੁਪਿਆ ਮੁੱਲ ਦੀ।
ਹਾਂ, ਮੰਗਦੇ ਸੀ।
ਲਾਣੇਦਾਰ ਨੂੰ ਉੱਠਣਾ ਪੈ ਗਿਆ ਕੁਰਸੀ ਤੋਂ, ਕਹਿੰਦਾ ਸੱਤ ਲੱਖ ਰੁਪਿਆ ਮੰਗਦੇ ਤੇ ਇਹਦਾ। ਬਾਕੀ ਕੁਆਲਿਟੀ ਆ ਜਿਹੜੀ ਸ਼ੋਅ ਕੁਆਲਿਟੀ ਦੀ ਆ, ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਇੱਥੋਂ ਦਿਖਾ ਗੈਰੀ ਸੈੱਟ ਵਾਲੀ ਖੜੀ ਆਰਡਰ ਕੁਆਲਿਟੀ। ਸੱਤ ਲੱਖ ਕਿਸੇ ਗੱਲ ਤੂੰ ਮੰਗਦਾ ਹੋਣਾ ਵਾਂਗਰੂ ਜਿਹਦੇ ਘਰੇ ਖੜੀ ਹੋਣੀ ਇਹ।
ਹਾਂਜੀ ਬਾਈ ਜੀ, ਦਿੰਦੇ ਨਹੀਂ ਸੀ, ਮਸੀ ਧੱਕੇ ਨਾਲ ਲਈ ਆ ਜੀ, ਮੇਲੇ ਕਰਕੇ ਲਈ ਆ ਇਹ ਵੀ।
ਕਮਾਲ ਹੈ ਇਹਨੂੰ ਕਿਰਾ ਹੋਰ। ਠੀਕ ਹੈ ਗੱਲ।
ਹਾਂਜੀ,
ਸੱਤ ਲੱਖ ਇਹਦਾ ਬਾਕੀ ਮੰਗਣਾ ਯਾਰ ਬਣਦਾ, ਕਿਉਂਕਿ ਸਿੰਗ ਵਾਲੇ ਪੱਖ ਤੋਂ ਤੇ ਬਾਕੀ ਆਰਡਰ ਕੁਆਲਿਟੀ ਵਾਲੇ ਪੱਖ ਤੋਂ। ਤੇ ਇੱਥੋਂ ਥਣ ਦਾ ਸਾਈਜ਼ ਵੀ ਦਿਖਾ ਦੀ ਗੈਰੀ, ਤੋਰੀ ਥੋੜਾ ਇੱਕ ਪੈਰ ਗਾਹਾਂ ਕਰਾ ਦੇ, ਇੱਥੇ ਰੋਕ ਲਾ, ਇੱਥੋਂ ਦਿਖਾ ਦੇ। ਇਹ ਹੁੰਦੀ ਆ ਜਿਵੇਂ ਆਪਾਂ ਕਹਿ ਨਹੀਂ ਹੁੰਦੇ ਫੋਰ ਬਾਈ ਫੋਰ, ਅਸਲੀ ਫੋਰ ਬਾਈ ਫੋਰ ਦਿਖਾ ਦਾਂਗੇ ਅੱਜ ਤੁਹਾਨੂੰ। ਨਾਲੇ ਗੈਪ ਦਿਖਾ ਦੇ ਥਣਾਂ ਦਾ ਇਹਦਾ। ਲੈ ਚੱਲ ਬਈ ਇਹਨੂੰ। ਥਣਾਂ ਦਾ ਗੈਪ ਵੀ ਬਹੁਤ ਸੋਹਣਾ ਰੱਖਦੀ ਆ। ਚਬਾਈ ਇਹਦੀ ਐ ਹੋਊਗੀ ਜਿਵੇਂ ਧਰਤੀ 'ਚ ਆਪਾਂ ਕਹਿੰਦੇ ਆ ਵੀ ਫਰਸ਼ 'ਚ ਮੋਗੇ ਕਰਨ ਵਾਲਾ ਸਿਸਟਮ ਆ।
ਫਾਰ ਜਮੋਰੀਆਂ ਕੱਢਣ ਵਾਲੀ ਆ ਜੀ।
ਬਾਕੀ ਤੁਹਾਨੂੰ ਖੜੀ ਦਿਖਾ ਦੂੰਗਾ ਉੱਥੇ ਵੀ ਫੋਰ ਬਾਈ ਫੋਰ ਵਾਲਾ ਸਿਸਟਮ ਆ ਜਿਹੜਾ ਥੱਲਿਓਂ ਕੀ ਹੁੰਦਾ। ਲਿਆ ਕੈਮਰਾ ਇੱਧਰਲੇ ਬੰਨੇ ਆ ਜਾ, ਇੱਥੋਂ ਦਿਖਾ ਦੇ ਸਮਾਰ ਕੇ, ਥੱਲੇ ਬਹਿ ਕੇ ਦਿਖਾ ਦੇ ਚਾਰੇ ਥਣ ਇੱਧਰਲੇ ਬੰਨੇ ਕਰਕੇ ਕੈਮਰਾ।
ਤੇਈ ਕਿਲੋ ਦੁੱਧ ਆ,
ਰੁਪਈਏ ਦਾ ਜਿਹੜਾ ਸੱਤ ਲੱਖ ਆ, ਕਹਿੰਦੇ ਵੀ ਇਹ ਕਿਸੇ ਗੱਲ ਤੋਂ ਮੰਗਿਆ ਗਿਆ। ਇੱਥੋਂ ਹੁਣ ਇਹਦੇ ਫੇਸ ਵਾਲੇ ਪੱਖ ਤੇ ਮਾਰਦੇ ਕੈਮਰਾ। ਕਿੰਨੇ ਕੁ ਦਿਨ ਦੀ ਸੂਈ ਆ ਇਹ?
ਸੂਈ ਤੋਂ ਹੈਗਾ ਜੀ ਦਸਾਂ ਦਸਾਂ ਗਿਆਰਾਂ ਦਿਨਾਂ ਦੀ ਸੂਈ ਆ।
ਕਿੰਨਾ ਕੁ ਹਾਜ਼ਰਾ ਹੁਣ?
ਦੁੱਧ ਵੀਹ ਕਿਲੋ ਹੁਣ ਤਿਆਰ ਹੈ ਜੀ, ਤੇਈ ਕਿਲੋ ਦੀ ਗਾਰੰਟੀ ਨਾਲ ਜੀ।
ਵੀਹ ਕਿਲੋ।
ਤੇਈ ਕਿਲੋ ਦੀ ਗਾਰੰਟੀ ਤੇ ਦੇਵਾਂਗੇ।
ਠੀਕ ਆ ਗੱਲ।
ਹਾਂਜੀ
ਆ ਇਹਦੀ ਬਾਈ ਕਹਿੰਦਾ ਤੇਈ ਕਿਲੋ ਦੀ ਗਾਰੰਟੀ ਮਿਲੂਗੀ, ਨਾਲ ਨਾਲ ਮੇਲੇ ਵੀ ਜਿੱਤੂਗੀ, ਮਾਣ ਵੀ ਵਧਾਊਗੀ ਤੁਹਾਡਾ, ਤੇ ਫਾਰਮ ਤੇ ਟੌਪ ਦੀ ਨਸਲ ਇਹ ਨਾ ਤਿਆਰ ਵੀ ਕਰ ਦੂਗੀ।
ਹਾਂਜੀ।
ਕੇਰਾਂ ਹੋਰ ਤੋਰ ਦੇ ਯਾਰ ਇਹਨੂੰ, ਤੋਰ ਖੋਲ ਕੇ ਕੇਰਾਂ ਹੋਰ।
ਆ ਬਾਈ ਜੀ ਖੋਲ ਕੇ ਆਪਾਂ ਉੱਪਰੋਂ
ਹਾਂ, ਆ ਉੱਤੋਂ ਨਾ ਲਾ ਕੇ ਦਿਖਾ ਦੇ ਬਾਡੀ ਬੂਡੀ।
ਫੁਲਕਾਰੀ
ਆਹ ਛੱਡ ਦੇ ਇੱਧਰਲੇ ਬੰਨੇ ਨੂੰ, ਕਿਹੜਾ ਹੋਰ ਤੋੜ ਦੇ ਇਹਨੂੰ। ਉੱਤੋਂ ਰੰਗ ਰੁੰਗ ਦਾ ਲੱਗ ਜਾਂਦਾ ਪਤਾ ਨਾਲੇ।
ਆ ਪੂਰੀ ਕਾਲੀ ਸ਼ਾਹ ਹੈ ਜੈਡ।
ਜਮਾ ਗਹਿਰੇ ਕਲਰ ਚ ਆ ਗਈ।
ਹਾਂਜੀ, ਜਾਤ ਵੀ ਪੂਰੀ ਆ,
ਕੇਰਾ ਹੋਰ ਦਿਖਾ ਗੈਰੀ ਓਏ, ਆਰਡਰ ਕੁਆਲਿਟੀ ਦਿਖਾ ਦੇ ਕੇਰਾ ਹਰੇਕ ਪੱਖ ਤੋਂ। ਮੱਝਾਂ ਦਾ ਤੁਸੀਂ ਅਕਸਰ ਹੀ ਦੇਖਦੇ ਹੋ, ਪਰ ਇਦਾਂ ਦਾ ਆਰਡਰ, ਆਰਡਰ ਦੀ ਸ਼ੇਪ, ਇਦਾਂ ਦਾ ਜਿਹੜਾ ਥਣ ਦਾ ਸਾਈਜ਼ ਆ ਨਾ, ਉਹ ਹਜ਼ਾਰ ਮੱਝ ਮਗਰ ਇੱਕ ਨੂੰ ਮਿਲਦਾ।
ਇੱਕ ਨੂੰ ਆਉਂਦਾ ਜੀ।
ਇੱਥੇ ਰੋਕ ਲਈ ਮਾੜੀ ਜੀ, ਇੱਥੋਂ ਦਿਖਾਈ ਲਾ ਕੇ ਨੇੜੇ, ਇੱਥੋਂ ਦਿਖਾ ਦੇ। ਜਿਹੜਾ ਪਾਈਪ ਜਾਂਦਾ ਨਾ, ਕਟਿੰਗ ਨਹੀਂ ਇਹਦੀ ਕਰੀ ਹੋਈ ਹੈ ਕਿਤੇ ਵਾਲਾਂ ਦੀ, ਤੁਹਾਨੂੰ ਕਟਿੰਗ ਕੁਟਿੰਗ ਕਰੀ।
ਫੇਰ ਆ ਪੂਰੇ ਪੈਪ ਦਿਸੂਗਾ ਜੀ।
ਇਹ ਜਿਵੇਂ ਆਹ ਚੀਜ਼ ਆ ਗਈ ਨਾ, ਆਹ ਚੀਜ਼ ਆ ਗਈ ਇਹਦੀ, ਆਹ ਆਹ ਚੀਜ਼ ਕੁਆਲਿਟੀ ਦੀ ਮੁੱਲ ਆ ਇਹ ਸਾਰਾ।
ਹਾਂਜੀ,
ਲੈ ਚੱਲ ਬਈ ਇਹਨੂੰ। ਕਿੰਨਾ ਦੁੱਧ ਤਿਆਰ ਦੱਸਿਆ ਹੁਣ?
ਵੀਹ ਕਿਲੋ ਤਿਆਰ ਹੈ ਜੀ।
ਵੀਹ ਕਿਲੋ ਇਹਦੇ ਕੋਲੇ ਹੈਗਾ ਰੈਡੀ, ਤੇਈ ਕਿਲੋ ਦੀ ਇਹਦੀ ਗਾਰੰਟੀ ਮਿਲੂਗੀ ਤੁਹਾਨੂੰ। ਬਾਕੀ ਤੁਹਾਨੂੰ ਇਹਦੀ ਕੁਆਲਿਟੀ ਦੱਸਦੀ ਵੀ ਹੋਊਗੀ ਵੀ ਐਟਮ ਦੁੱਧ ਕਿੰਨੇ ਕੁ ਦੁੱਧ ਵਾਲੀ ਐਟਮ ਆ ਇਹ। ਪੈਸੇ ਮਨੀ ਇਹਦੇ ਹੁਣ ਕਿੰਨੇ ਲਵਾਂਗੇ ਆਪਾਂ?
ਬਾਈ ਅਗਲੇ ਸੱਤ ਲੱਖ ਮੰਗਦੇ ਜੀ, ਆਪਾਂ ਪੰਜ ਲੱਖ ਰੁਪਈਆ ਲੈਣਾ ਜੀ।
ਆਪਾਂ ਕਿੰਨੇ ਮੰਗਾਂਗੇ? ਆਪਾਂ ਪੰਜ, ਆਪਾਂ ਦੋ ਘੱਟ ਗਏ ਉਹਨਾਂ ਨਾਲੋਂ।
ਹਾਂਜੀ, ਦੋ ਘੱਟ ਗਿਆ ਜੀ।
ਠੀਕ ਹੈ ਗੱਲ ਆ।
ਜੀ
ਥਣ ਗਹਿਰੀ ਕਿਹੜਾ ਹੋਰ ਦਿਖਾ ਇੱਥੋਂ ਓਏ।
ਹੋਰ ਵੀ ਮਾਣ ਤਾਣ ਮੌਕੇ ਤੇ ਕਰ ਦੇਵਾਂਗੇ।
ਠੀਕ ਹੈ ਗੱਲ।
ਹਾਂਜੀ,
ਆ ਜਾ ਫਿਰ, ਆ ਜਾ। ਲਾਣੇਦਾਰ ਕਹਿੰਦਾ ਮੈਂ ਕਰਦਾ ਮਾਨਤਾ ਨਾ। ਆ ਜਾ ਗੈਰੀ ਓਏ, ਆ ਜਾ ਇੱਧਰਲੇ ਬੰਨੇ ਲਿਆ ਕੈਮਰਾ।
ਪੰਜ ਨਹੀਂ ਲੈਣਾ, ਚਾਰ ਲੱਖ ਰੁਪਈਆ ਲੈਣਾ।
ਲੱਖ ਡਾਤਾ।
ਹਾਂ, ਲੱਖ ਉਡਾਤਾ।
ਹੁਣ ਜੇ ਦੂਜਾ ਲਾਣੇਦਾਰ ਆ ਗਿਆ, ਉਹ ਨਾ ਗੁੱਸੇ ਹੋ ਜੇ ਵੀ ਲੱਖ ਮੈਂ ਛੱਡੂ।
ਨਹੀਂ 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 ਸਾਡਾ ਚਲੋ ਮਾਨਤਾਨ ਵੀ ਕਰ ਦਵਾਂਗੇ, ਜੇ ਕੋਈ ਐਨ ਵਧੀਆ ਬੰਦਾ ਹੋਵੇ ਤਾਂ ਉਹਨੂੰ ਮਾਨਤਾਨ ਕਰ ਦਿਆਂਗੇ।
ਹੈ ਹੈ ਨਹੀਂ, ਲੱਖ ਮੈਂ ਦੂਜੇ ਦੂਜੇ ਲਾਣੇਦਾਰ ਤੋਂ ਵੀ ਕਰਾ ਦੇਣਾ। ਆ ਆ ਆ ਜਾ ਗੈਰੀ ਓਏ, ਲਾਣੇਦਾਰ ਤੋਂ ਵੀ ਕਰਾ ਦੇਣਾ ਮਾਨ ਵੀ ਕਿੰਨਾ ਕਰ ਦੂ। ਆਪਾਂ ਕਿੰਨੇ ਛੱਡ ਦਾਂਗੇ ਜੀ?
ਛੋਟ ਟੱਪਾ ਕਰ ਦਵਾਂਗੇ, ਹੋਰ ਤੇ ਕੀ ਆ, ਛੋਟ ਟੱਪਾ ਕਰ ਦਵਾਂਗੇ ਦੁੱਧ।
ਹੈ ਜੀ, ਲੱਖ ਤੁਸੀਂ ਕਰ ਦੋ।
ਉਹ ਨਹੀਂ ਨਹੀਂ ਨਹੀਂ, ਫਿਰ ਲੱਖ ਤੋਂ ਹਾਂ, ਪੰਜਾਹ ਹਜ਼ਾਰ ਕਰ ਦਵਾਂਗੇ, ਪੰਜਾਹ ਹਜ਼ਾਰ ਰੁਪਈਆ।
ਕਿੰਨਾ ਕਿੰਨਾ ਕੁ ਫਰਕ ਹੈ? ਹੈ ਪੰਜਾਹ ਕਰ ਦਾਂਗੇ।
ਹੋਰ ਦੱਸ ਕੀ।
ਉਸ ਮੈਂ ਹੁਣ ਮੰਨੇ ਤੋਂ ਛਡਾ ਲਾਂਗਾ।
ਇਹ ਤਾਂ ਠੀਕ ਹੈ, ਠੀਕ ਹੈ।
ਲੈ ਲੈ ਵੀ ਕਿੰਨੇ ਰਹਿ ਗਏ? ਚਾਰ, ਸਾਢੇ ਤਿੰਨ ਰਹਿ ਗਿਆ ਹੁਣ ਤਾਂ ਮੰਨੇ।
ਬਸ ਹੁਣ ਨਹੀਂ ਬਾਈ ਜੀ, ਇਹ ਤੋਂ ਘੱਟ ਲੈਣਾ, ਸਾਢੇ ਤਿੰਨ ਲੱਖ ਰੁਪਈਆ ਲੈਣਾ।
ਹੈ ਕਿੰਨੇ ਲਵਾਂਗੇ? ਦੇਖ ਲਾ, ਉਹ ਕਰਦੇ ਥੋੜਾ ਜਿਹਾ ਹੋਰ।
ਹਾਂਜੀ, ਨਹੀਂ ਬਸ ਬਾਈ ਜੀ, ਬਾਹਲੀ ਚੰਗੀ ਆ ਝੋਟੀ, ਕੁਆਲਿਟੀ ਬਹੁਤ ਹੈ ਜੀ।
ਹੈ ਠੀਕ ਹੈ ਗੱਲ, ਅੜ ਗਈ ਗਰਾਰੀ ਸਾਢੇ ਤਿੰਨ ਤੇ ਆ ਕੇ ਨਾ।
ਹਾਂਜੀ, ਅਲਾ ਸੱਤ ਲੱਖ ਮੰਗਦਾ ਏ ਬਾਈ,
ਠੀਕ ਹੈ। ਹਾਂ, ਲੱਖ ਬਾਈ ਕਹਿੰਦਾ ਡਿਮਾਂਡ ਸੱਤ ਲੱਖ ਦੀ। ਬਾਕੀ ਇਹਦਾ ਕੱਦ ਵੀ ਤੁਹਾਨੂੰ ਮੈਂ ਦਿਖਾ ਦੇਣਾ ਨਾਲ ਖੜ ਕੇ, ਇੱਥੋਂ ਇਹਦੇ ਕੱਦ ਦਾ ਆਈਡੀਆ ਵੀ ਲਾ ਲਿਓ। ਇੱਕ ਤਾਂ ਹੁੰਦਾ ਨਾ ਕਈ ਵਾਰੀ ਇਲਜ਼ਾਮ ਲੱਗਦੇ ਨੇ ਵੀਡੀਓ ਵਾਲਿਆਂ ਦੀ ਵੀ ਵੱਡੀ ਬਣਾ ਦਿੰਦੇ ਨੇ।
ਆਪਣੀ ਕੋਈ ਵੱਡੀ ਨਹੀਂ ਦੱਸੂਗੀ ਜੀ।
ਇੱਥੋਂ ਤੁਸੀਂ ਇਹਦੇ ਕੱਦ ਦਾ ਆਈਡੀਆ ਲਾ ਲਿਓ, ਤੁਹਾਨੂੰ ਮੈਂ ਨਾਲ ਖੜ ਕੇ ਦਿਖਾਤਾ, ਹਰੇਕ ਪੱਖ ਤੋਂ ਇਹਦੀ ਕੁਆਲਿਟੀ ਦਿਖਾਤੀ, ਕਿਉਂਕਿ ਇਹ ਕਿਤੋਂ ਵੀ ਲੁਕਣ ਵਾਲੀ ਚੀਜ਼ ਨਹੀਂ ਹੈਗੀ ਵੀ ਮੈਂ ਤੇ ਪਰਦਾ ਪਾ ਦੂੰਗਾ ਕਿਸੇ ਵੀ ਪੱਖ ਤੋਂ।
ਹਾਂਜੀ, ਪਰਦਾ ਪੈਣ ਵਾਲੀ ਨਹੀਂ, ਕੁਆਲਿਟੀ ਬਾਹਲੀ ਵਧੀਆ ਹੈ ਜੀ,
ਪਰ ਪੈਸੇ ਤੁਹਾਡੇ ਜ਼ਰੂਰ ਲੱਗਣਗੇ ਇੰਨੇ ਕਿ ਤੁਹਾਨੂੰ ਗਾਰੰਟੀ ਮੈਂ ਦੇ ਦੇਣਾ। ਜਦੋਂ ਪਿੰਡ ਜਾ ਕੇ ਤਾਰੋਗੇ ਨਾ, ਦੇਖਣ ਜ਼ਰੂਰ ਆਊਗਾ ਸਾਰਾ ਪਿੰਡ ਇਹਨੂੰ ਵੀ ਆਈਟਮ ਕਿਤੋਂ ਖਰੀਦੀ ਆ। ਦੋ ਖਰੀਦਣ ਦੀ ਬਜਾਏ ਤੁਸੀਂ ਇੱਕ ਝੋਟੀ ਖਰੀਦ ਲਿਓ, ਇੱਕ ਲੈ ਲਿਓ, ਬਰੀਡ ਵੀ ਚੰਗੀ ਤਿਆਰ ਕਰ ਦੂ।
ਇੱਕੋ ਇੱਕ ਖਰੀਦ ਲੂਗੇ।
ਤੇ ਜਦੋਂ ਹੱਥ ਨੇ ਚੋਇਆ ਕਰੋਗੇ ਨਾ, ਉਦੋਂ ਤੁਹਾਡੇ ਗੱਲ ਜ਼ਰੂਰ ਯਾਦ ਆਇਆ ਕਰੂ ਵੀ ਇਹ ਪੈਸੇ ਇਹਦੇ ਕਿਹੜੀ ਗੱਲ ਦੇ ਲਾਏ ਨੇ, ਵੀ ਚੋਣ ਦੇ ਪੈਸੇ ਲਾਏ ਨੇ, ਜਦੋਂ ਬਾਲਟਾ ਉੱਪਰ ਨੂੰ ਜਾਊਗਾ।
ਹਾਂਜੀ,
ਤੇ ਵੀਹ ਕਿਲੋ ਅੱਜ ਹਾਜ਼ਰ ਆ, ਕਹਿਣ ਵਾਲੀ ਗੱਲ ਨਹੀਂ ਹੈਗੀ। ਉਹ ਤੁਸੀਂ ਦੋ ਟਾਈਮ ਚਾਰ ਟਾਈਮ ਤਸੱਲੀ ਬਾਈ ਤੋਂ ਕਰਾ ਸਕਦੇ ਹੋ। ਤੇ ਧਾਰਾਂ ਵੀ ਇਹਦੇ ਮੈਂ ਤੁਹਾਨੂੰ ਦਿਖਾਊਂਗਾ ਬੱਚਾ ਲਾ ਕੇ ਮਾਰ ਕੇ।
ਤੇ ਹੁਣ ਮਾਰਦੇ ਆ ਲਾਸਟ ਵਾਲੀ ਝੋਟੀ ਦੇ ਕੈਮਰਾ, ਧੋਰ ਦੇ ਬੰਨੇ ਖੋਲ ਕੇ। ਸੂਆ ਕਿਹੜਾ?
ਪਹਿਲਾਂ ਤਾਂ ਬਾਈ ਜੀ ਬਟਨ ਹੀ ਦਿਖਾ ਦੇ।
ਠੀਕ ਹੈ ਗੱਲ, ਬਟਨਾਂ ਨਹੀਂ ਲੈਣਾ ਸਾਰੀਆਂ ਨਾ।
ਆ ਬਟਨਾਂ ਵਾਲੀਆਂ।
ਧੋਰ ਖੋਲ ਕੇ ਇਹਨੂੰ ਵੀ। ਸੂਆ ਕਿਹੜਾ ਦਾ ਬਾਈ?
ਬਾਈ ਜੀ ਦੂਜਾ ਸੂਆ, ਤਾਜ਼ੀ ਸੂਈ ਆ ਜੀ।
ਠੀਕ ਹੈ ਗੱਲ। ਆ ਝੋਟੀ ਨੂੰ ਬੱਚਾ ਲਾ ਦੇ, ਆਪਾਂ ਇਹਦੀਆਂ ਧਾਰਾਂ ਦਿਖਾ ਦਾਂਗੇ ਸਾਢੇ ਤਿੰਨ ਵਾਲੀ ਜਾਂ ਮਾਰ ਕੇ।
ਦੁਲਵਾਰ ਨਾ ਬੱਚਾ ਜੀ।
ਇਹਦਾ ਸੂਆ ਕਹਿ ਦਿੰਦਾ ਬਾਈ?
ਸੋ ਇਹ ਤਾਜ਼ੀ ਸੂਈ ਆ, ਪੰਜਵਾਂ ਦਿਨ ਹੀ ਆ ਜੀ।
ਠੀਕ ਹੈ ਗੱਲ।
ਹਾਂਜੀ, ਪੰਦਰਾਂ ਤੋਂ ਪਲੱਸ ਹੀ ਆ ਹੁਣ।
ਕਿੰਨਾ ਕਿੰਨਾ ਕੁ ਬੋਲਾ ਹਾਜ਼ਰਾ ਹੁਣ? ਪੰਦਰਾਂ ਤੋਂ ਬਾਹਰੇ।
ਹਾਂਜੀ
ਠੀਕ ਹੈ ਗੱਲ। ਤੇ ਬਾਕੀ ਇੱਕ ਗੱਲ ਹੋਰ ਆ, ਜਿਹੜੇ ਭਰਾ ਕਹਿੰਦੇ ਨੇ ਵੀ ਬਾਈ ਹੋਰੀ ਕਹਿੰਦੇ ਨੇ ਹਰੇਕ ਥੱਲੇ ਪੰਦਰਾਂ, ਸੋਲਾਂ, ਸਤਾਰਾਂ, ਕਿਉਂਕਿ ਚੰਗੀ ਜਿਹੜੀ ਝੋਟੀ ਹੁੰਦੀ ਹੈ ਨਾ, ਚੰਗੀ ਝੋਟੀ ਦੇ ਜਿਵੇਂ ਚਾਚਾ ਵੀਡੀਓ 'ਚ ਆਇਆ ਨਾ, ਉਹ ਗਰਾਰੀ ਡਾ ਲੈਣਾ ਕਈ ਵਾਰੀ ਮਨੀ ਇਹਨਾਂ ਦੀ ਆਪ 'ਚ ਵੀ ਗਰਾਰੀ ਅੜ ਜਾਂਦੀ ਆ ਚੰਗੀ ਝੋਟੀ ਲੈਣ ਪਿੱਛੇ, ਕਈ ਵਾਰੀ ਛੱਡ ਕੇ ਤੁਰਦੇ ਨਹੀਂ ਹੈਗੇ ਉੱਥੋਂ।
ਹਾਂਜੀ, ਚੰਗੀ ਝੋਟੀ ਬਾਈ ਜੀ, ਦੇਖ ਕੇ ਛੱਡ ਨਹੀਂ ਹੁੰਦੀ। ਹਾਂਜੀ ਚਾਚੂ, ਮੈਂ ਵੀਡੀਓ ਬਣਾਉਣੀ, ਵੀਡੀਓ ਬਣਾਉਣੀ।
ਹਾਂ, ਐ ਇਹਨੂੰ ਇਹਨੂੰ ਲਾ ਦਿਓ ਬੱਚਾ ਮਾੜਾ ਜਿਹਾ, ਧਾਰਾਂ ਇਹਦੀਆਂ ਦਿਖਾ ਦਾਂਗੇ ਮਾਰ ਕੇ, ਘੁਮਾ ਦੇ ਕੇਰਾਂ ਹੋਰ। ਇੱਥੋਂ ਥਣ ਦਾ ਸਾਈਜ਼ ਵੀ ਦਿਖਾ ਦੇ ਗਰੀ, ਆਰਡਰ ਕੁਆਲਿਟੀ ਦਿਖਾ ਦੇ। ਆਹ ਚੀਜ਼ ਕਰਕੇ ਬੰਨੇ ਇਹਦੀ। ਇਹਦੇ ਕੋਲ ਕਿੰਨਾ? ਪੰਦਰਾਂ ਕਿਲੋ।
ਪੰਦਰਾਂ ਕਿਲੋ ਤੋਂ ਪਲੱਸ ਹੀ ਆ ਜੀ ਹੁਣ।
ਠੀਕ ਹੈ ਗੱਲ।
ਹਾਂਜੀ,
ਪੀਕ ਲੈਵਲ ਤੇ ਪਾ ਦੂਗੀ ਸਤਾਰਾਂ ਅਠਾਰਾਂ
ਵੀਹ ਦੀ ਗਾਰੰਟੀ ਦਊਂਗਾ ਜੀ ਇਹਦੀ ਵੀ।
ਵੀਹ ਕਿਲੋ ਦੀ ਪੂਰਾ।
ਹਾਂਜੀ ਆ ਬਾਈ, ਹਾਂਜੀ, ਆ ਤੇ ਬੱਚਾ ਵੀ ਦੇਖੋ ਨਰਮ ਹੈ ਹਾਲੇ।
ਮੈਂ ਇੱਕ ਥਾਪੜ ਕੇ ਆਈਆਂ ਨੇ ਜਮਾ। ਠੀਕ ਹੈ ਗੱਲ।
ਹਾਂਜੀ
ਬਾਈ ਕਹਿੰਦਾ ਇੱਕ ਥਾਪੜ ਕੀ ਲਿਆਂਦੀਆਂ ਝੋਟੀਆਂ ਸਾਰੀਆਂ। ਇਹਦੀ ਵੀ ਵੀਹ ਕਿਲੋ ਦੀ ਗਾਰੰਟੀ ਤੇ ਇਹਦੀ ਮਿਲੂਗੀ ਤੇਈ ਕਿਲੋ ਦੀ ਗਾਰੰਟੀ।
ਜੀ,
ਬਾਕੀ ਜੋੜਾ ਤੁਹਾਨੂੰ ਦੱਸਦਾ ਵੀ ਆ, ਇਹਦੇ ਕਿੰਨੇ ਪੈਸੇ ਲਵਾਂਗੇ ਮਨੀ?
ਇਹਦਾ ਚਾਰ ਲੱਖ ਰੁਪਈਆ ਮੁੱਲ, ਚਾਰ ਲੱਖ ਰੁਪਈਆ, ਚਾਰ ਲੱਖ ਰੁਪਈਆ ਮੁੱਲ ਆ।
ਹੈ ਪੂਰਾ ਚਾਰ
ਤਿੰਨ ਦੀ ਦੇ ਦੇਵਾਂਗੇ, ਤਿੰਨ ਦੀ ਦੇ ਦੇਵਾਂਗੇ,
ਜਮੇ ਫਿਕਸ ਨਿਬੇੜ ਦੇ। ਜੋੜਾ ਕਿੰਨੇ ਦਾ ਦੇ ਦੇਗਾ?
ਸਾਢੇ ਤਿੰਨ ਤੇ ਸਾਢੇ ਛੇ ਲੱਖ ਦਾ ਦੇ ਦੇਵਾਂਗੇ, ਸਾਢੇ ਛੇ ਲੱਖ।
ਹੈ ਪੂਰੇ ਸਾਢੇ ਛੇ ਦਾ।
ਹਾਂਜੀ, ਕਰ ਦੇਵਾਂਗੇ ਜੀ,
ਮਾਨਤਾਨ ਪੰਜਾਹ ਦੀ ਗੁੱਟੀ ਦਾ ਬਾਰ ਦਾਂਗੇ ਉੱਤੋਂ ਦੀ, ਉਹ ਲਿਜਾਊਗਾ ਕੋਈ।
ਕਰ ਦੇਵਾਂਗੇ ਜੀ।
ਠੀਕ ਹੈ ਗੱਲ ਆ। ਜੋੜਾ ਕਿਸੇ ਭਰਾ ਨੇ ਲਿਜਾਣਾ, ਇਹ ਮੈਨੂੰ ਵੀਹ ਕਿਲੋ ਦੀ ਗਾਰੰਟੀ ਤੇ ਇਹ ਮੈਨੂੰ ਤੇਈ ਕਿਲੋ ਦੀ ਗਾਰੰਟੀ ਤੇ।
ਹਾਂਜੀ, ਠੀਕ ਹੈ।
ਤਾਂ ਯਾਰ ਚੀਜ਼ ਹੈ, ਇਹਦਾ ਜੀ ਕਰਦਾ ਇਹ ਲਵੀ ਖੜਾ ਰਹਿ।
ਹਾਂਜੀ।
ਬਾਕੀ ਬੱਚਾ ਲਾ ਕੇ ਧਾਰਾਂ ਸੁਣੋ ਇਹਦੀਆਂ ਆਪਾਂ ਹੁਣ ਦਿਖਾ ਦਾਂਗੇ ਮਾਰ ਕੇ।